Sukhbir Badal ਉਹਨਾਂ ਤੋਂ ਮੁੱਦਾ ਚਾਹੀਦਾ, ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ। ਉਹ ਚੱਕ ਦਿਆਂਗੇ, ਚੱਕ ਦਿਆਂਗੇ, ਬੋਲੇ ਸੋ ਨਿਹਾਲ, ਚੱਕ ਦਿਆਂਗੇ, ਬਸ ਉਹਨਾਂ ਦਾ ਕਰਨਾ। ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਮੈਨੂੰ ਨਿੰਦਣ ਤੋਂ ਬਿਨਾਂ। ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ, ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਜਾਂ ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੇਰੇ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ। ਬਸ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮ ਘਰਾਂ ਦਾ ਮੁੰਡਾ। ਕਿੰਨੀ ਵਾਰੀ ਪਤਾ ਨਹੀਂ ਕੀ ਕੀ ਪਾ ਦਿੰਦੇ ਨੇ, ਆਹ ਕਰ ਲੈ। ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ, ਆਹ ਕਹਿੰਦੇ ਕਰ ਥੱਲੇ ਕਰ ਲਈ, ਕਰ ਥੱਲੇ ਕਰ ਲੈ, ਦੱਸ ਯਾਰ। ਉਹ ਤੁਸੀਂ ਪੈਰੀ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। ਵੀਹ ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਊ। ਕਹਿੰਦੇ ਜੀ ਹਾਂ ਜੀ, ਇੱਕ ਮੰਤਰਾਲਾ ਮਿਲ ਗਿਆ। ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਹਰਸਿਮਰਤ ਕੌਰ ਨੂੰ ਸਹੁੰ ਚੁਕਾਤੀ, ਬ੍ਰਹਮਪੁਰੇ ਹੋਰੀ ਝਾਕਦੀ ਰਹਿ ਗਈ ਜੀ। ਦੱਸੋ ਜੀ, ਇਹ ਆ ਮੁੱਦੇ ਨੇ, ਆ ਮੁੱਦੇ ਨੇ। ਪਹਿਲਾਂ ਪੰਜਾਬ ਦਾ ਮੁੱਦਾ ਬਾਈ ਜੀ। ਪ੍ਰਧਾਨ ਮੰਤਰੀ ਮੂਹਰੇ ਮੈਂ ਸਾਰੇ ਮੁੱਦੇ ਰੱਖ ਕੇ ਆਇਆ, ਪਾਣੀਆਂ ਤੇ, ਬਾਰਡਰ ਦੇ। ਮੈਂ ਕਿਹਾ ਜੀ ਮਰਨ ਵਾਸਤੇ ਅਸੀਂ ਰੱਖਿਆ, ਡੁੱਬਣ ਵਾਸਤੇ ਅਸੀਂ ਰੱਖਿਆ, ਝਗੜਾ ਕਿਤੇ ਹੋਰ ਹੁੰਦਾ, ਲੜਾਈ ਸਾਡੇ ਲੱਗ ਜਾਂਦੀ ਹੈ। ਸਾਨੂੰ ਬਾਰਡਰ ਏਰੀਏ ਨੂੰ ਕੁਝ ਦਿਓ। ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ, ਜਿਹੜੇ ਹਜ਼ਾਰਾਂ ਏਕੜ, ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ, ਨਾਲ ਬੀਐਸਐਫ ਖੇਤੀ ਕਰਾਉਣ ਜਾਂਦੀ ਹੈ। ਤੁਸੀਂ ਕਿਉਂ ਸਾਨੂੰ ਇਹਨਾਂ ਕੰਮਾਂ ਤੇ ਲੈ ਤਾਰ ਗਾਹਾਂ ਲੈ ਜਾਓ। ਡੇਢ ਸੌ ਮੀਟਰ ਦਾ ਇੰਟਰਨੈਸ਼ਨਲ ਰੂਲ ਹੈ, ਤੁਸੀਂ ਤਿੰਨ ਸੌ ਮੀਟਰ ਤੇ ਲੈ ਜਾਓ। ਕਈ ਜਗ੍ਹਾ ਤੇ ਤਾਰ ਪੰਜ ਪੰਜ ਕਿਲੋਮੀਟਰ ਆਪਣੇ ਪਾਸੇ ਅੰਦਰ ਹੈ, ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਹੁਣ ਖੇਤੀ ਕਰਨ? ਆ ਸਾਰੇ ਮੁੱਦੇ ਉਠਾਏ ਮੈਂ। ਤੇ ਨਾਲੇ ਉੱਥੇ ਐ ਨਹੀਂ ਹੁੰਦਾ, ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ। ਉੱਥੇ ਕੀ ਹੈ, ਪਹਿਲਾਂ ਦੋ ਦਿਨ ਪਹਿਲਾਂ ਐਦੋਂ ਵੀ ਮੋਟਾ ਇੱਕ ਕਿਤਾਬਚਾ ਜਾਂਦਾ ਹੈ ਨੀਤੀ ਆਯੋਗ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ। ਸਾਰਾ ਕੁਝ ਲਿਖਤਾ ਸੀ, ਮੈਂ ਜਾਰੀ ਕਰ ਦੂੰਗਾ। ਉਹ ਪਹਿਲਾਂ ਜਮ੍ਹਾਂ ਹੋ ਗਿਆ। ਉੱਥੇ ਮਿਲਦੇ ਆ ਸੱਤ ਤੋਂ ਦਸ ਮਿੰਟ। ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦਿਓ ਵੀ ਆਹ ਗੱਲਾਂ ਨੇ ਜੀ ਮੇਨ ਮੇਨ ਸਾਡੀਆਂ। ਮੈਂ ਉੱਥੇ ਬੋਲਤੀ ਹਾਂ ਨਾ ਜੀ, ਇਹ ਤਾਂ ਹੱਥ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ, ਇਹ ਤਾਂ ਜੀ ਇਹ ਤਾਂ ਉੱਥੇ ਝੁੱਗੇ ਜੀ, ਇਹ ਤਾਂ ਬਿੱਗੇ ਜੀ। ਲੈ ਦੱਸੋ ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ? ਰੋਜ਼ ਤਾਂ ਸਾਨੂੰ ਤੰਗ ਕਰਦੇ ਆ ਉਹ। ਆਰਡੀਐਫ ਦਾ ਪੈਸਾ ਕਿਹਨੇ ਖਰਾਬ ਖਰਾਬ ਕੀਤਾ? ਆ ਮਹਿਲਾਂ ਵਾਲੇ ਨੇ। ਉਹ ਉਹਨੂੰ ਗਲਤ ਵਰਤ ਗਿਆ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ, ਉਹਨਾਂ ਨੇ ਬੈਨ ਲਾਤਾ। ਜਦੋਂ ਅਸੀਂ ਗਏ, ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ। ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਹੀ ਵਰਤਿਆ ਜਾਊਗਾ, ਹੋਰ ਕਿਤੇ ਨਹੀਂ ਲਾਉਂਦੇ। ਮਤਾ ਪਾਸ ਕਰਕੇ ਉਹਨਾਂ ਕੋਲ ਗਏ, ਕਹਿੰਦੇ ਚਲੋ ਦੇ ਦਾਂਗੇ ਜੀ।
ਜਦੋਂ ਉਹ ਉਹ ਫਿਰ ਫਿਰ ਉਹਨਾਂ ਨੂੰ ਆ ਗਿਆ ਵੀ ਤਾਂ ਗਲਤੀ ਤਾਂ ਇਹਨਾਂ ਦੀ ਹੈ, ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ। ਹੁਣ ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ। ਅਸੀਂ ਕਿਹਾ ਜੀ ਉਹ ਤਾਂ ਉਹ ਤੋਂ ਬਿਨਾਂ ਕਿਵੇਂ ਚੱਲੂਗਾ, ਸਾਡਾ ਮੰਡੀ ਬੋਰਡ, ਸਾਡਾ ਸਾਰਾ ਕੁਝ ਚੱਲਦਾ। ਛੇ ਹਜ਼ਾਰ ਕਰੋੜ ਰੁਪਏ ਰੋਕੀ ਬੈਠੇ ਨੇ ਜੀ ਇਸ ਵਕਤ, ਛੇ ਹਜ਼ਾਰ ਕਰੋੜ ਰੁਪਇਆ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਦਾ, ਆਰ ਡੀ ਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਜੀ। ਤੇ ਕਦੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ ਬੀਜੇਪੀ 'ਚ ਹਾਂ, ਵੀ ਮੈਂ ਪੈਸੇ ਦਵਾ ਦਾਂ ਕਦੇ? ਮਨਪ੍ਰੀਤ ਬਾਦਲ ਵੀ ਇਸੇ 'ਚ ਹੀ ਹੈ, ਸੁਨੀਲ ਜਾਖੜ ਵੀ ਇੱਧਰ ਹੀ ਹੈ, ਰਵਨੀਤ ਬਿੱਟੂ ਵੀ ਇੱਧਰ ਹੀ ਹੈ, ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ, ਠੀਕ ਹੈ। ਆਹ ਪੈਸੇ ਤਾਂ ਦਵਾ ਦਿਓ। ਮੈਂ ਕਿਹਾ ਕਰ ਲਓ ਗੱਲ, ਚੱਲਦੀ ਹੈ ਤੁਹਾਡੀ ਉੱਥੇ। ਜਦੋਂ ਮੈਂ ਜਾ ਕੇ ਬੋਲਦਾ, ਨੋ ਜੀ ਹੱਥ ਠੀਕ ਨਹੀਂ ਮਿਲਾਇਆ, ਹੱਥ ਠੀਕ ਨਹੀਂ ਮਿਲਾਇਆ। ਲਓ ਮਤਲਬ ਐ ਤਾਂ ਵੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਰੀਆਂ ਆ ਸਕਦੀਆਂ ਨੇ bhagwant mann ਰੋਕ ਸਕਦਾ ਸੀਗਾ, ਇਹ ਨੇਰੀਆਂ ਜ਼ਿਆਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਲੇ, ਦੇਖ ਲਓ ਪਹਿਲਾਂ ਨਹੀਂ ਆਈਆਂ ਪਿਛਲੀ ਵਾਰ, ਦੱਸੋ ਨੇਰੀਆਂ ਮੇਰੇ ਨਾਲ ਲਾ ਦੇਣਗੇ ਤਾਂ। ਕੈਨੇਡਾ 'ਚ ਬਰਫ਼ ਜ਼ਿਆਦਾ ਪਈ, ਕਹਿੰਦੇ bhagwant mann ਅਸਤੀਫਾ ਦੇਵੇ, ਐਂ ਵੀ ਕਹਿ ਸਕਦੇ। ਇਹ ਇਹਨਾਂ ਦੀ ਬਖਲਾਹਟ ਹੈ ਅਸਲ 'ਚ, ਇਹ ਬਖਲਾਹਟ ਹੈ। ਜਿਵੇਂ ਗੁਆਂਢੀ ਨੇ ਲੜਨਾ ਹੋਵੇ ਬਹਾਨੇ ਭਾਲਦਾ ਫਿਰਦਾ ਰਹਿੰਦਾ ਉਹ ਵੀ ਆਹ ਨਾਲੀ ਦਾ ਪਾਣੀ ਦੇਖ ਲਓ ਬਾਈ ਤੁਹਾਡਾ ਐ ਨਹੀਂ ਆਉਂਦਾ, ਆਹ ਟਰੈਕਟਰ ਐ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਹਰੇ ਖੜੀਆਂ ਕਰਦੇ ਹੋ, ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਹੈ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਤਲਬ ਭਗਵੰਤ ਮਾਨ ਤੇ ਕੱਢੋ ਕੁਛ ਨਾ ਕੁਛ। ਇੱਕ ਰੁਪਈਏ ਦਾ ਇਲਜ਼ਾਮ ਤਾਂ ਲਾ ਦਿਓ, ਚਾਲੀ ਮਹੀਨੇ ਦੀ ਲਗਭਗ ਸਰਕਾਰ ਹੋ ਗਈ, ਇੱਕ ਰੁਪਈਆ ਵੀ ਖਾਧਾ ਭਗਵੰਤ ਮਾਨ ਨੇ, ਇੱਕ ਰੁਪਈਏ ਦਾ ਇਲਜ਼ਾਮ ਲਾ ਦਿਓ। ਚੁਰੰਜਾ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਸਿਫਾਰਿਸ਼ ਕੱਢ ਦਿਓ। ਜਦ ਨੌਕਰੀਆਂ ਵਾਲੇ ਨੇ ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਤੇ ਵੀ ਕਿਸੇ ਦਾ ਇੱਕ ਰੁਪਈਆ ਲੱਗ ਗਿਆ ਹੋਵੇ। ਬਲਕਿ ਇਸ ਤਾਂ ਕੱਲ੍ਹ ਮੈਂ ਪੰਜਾਬ ਦੇ ਸਕੂਲਾਂ ਸਕੂਲਾਂ 'ਚ ਦਸਵੀਂ ਤੇ ਬਾਰ੍ਹਵੀਂ 'ਚੋਂ ਫਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ 'ਚੋਂ, ਉਹਨਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਕੱਲ੍ਹ ਬੁਲਾ ਕੇ ਦਿੱਤਾ ਉਹਨਾਂ ਨੂੰ ਉੱਥੇ ਵੀ ਜ਼ਿਲ੍ਹਿਆਂ 'ਚੋਂ ਫਸਟ ਆਏ ਹੋ, ਬਹੁਤ ਵਧੀਆ, ਹੋਰ ਪੜ੍ਹੋ ਹੋਰ ਪੜ੍ਹੋ। ਜਿਹੜੇ ਪੰਜਾਬ 'ਚੋਂ ਫਸਟ ਆਏ ਆ ਪਹਿਲੇ ਤਿੰਨ ਤੇ ਦਸਵੀਂ ਦੇ ਪਹਿਲੇ ਤਿੰਨ, ਬਾਰ੍ਹਵੀਂ ਦੇ, ਉਹਨਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤਾ। ਉਹ ਕਹਿੰਦੇ ਪਹਿਲੀ ਵਾਰ ਹੋਇਆ ਸਾਨੂੰ ਕੋਈ ਇਨਾਮ ਮਿਲ ਰਿਹਾ, ਸਾਨੂੰ ਕੋਈ ਦੇਖ ਰਿਹਾ। ਔਰ ਆਮ ਘਰਾਂ ਦੇ ਧੀਆਂ ਪੁੱਤ ਨੇ ਉਹ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹ। ਸੋ ਇਸ ਕਰਕੇ ਇਹਨਾਂ ਦਾ ਤਾਂ ਧਿਆਨ ਹੀ ਨਹੀਂ ਸੀ ਕਦੇ। ਹੁਣ ਇਹ ਤਾਂ ਆਪ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੜ੍ਹਾਈਆਂ ਦਾ। ਸੋ ਇਸ ਕਰਕੇ ਉਹ ਪੰਜਾਬ ਨਾਲ ਲਿੰਕ ਹੀ ਹੈ ਨਹੀਂ ਕਿਸੇ ਪਾਸਿਓਂ, ਇਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ। ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਓ, ਆਹ ਦੇਖ ਲਓ ਜੀ ਐਂ ਕਰਦੇ ਆ ਸਰਕਾਰ, ਐਂ ਕਰਦੇ। ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੇ ਬਿਨਾਂ ਕਰਦੇ ਹੀ ਨਹੀਂ ਜੀ। ਮੈਂ ਵੀ ਪਿੰਡ ਆਣਾ ਜੀ, ਮੈਨੂੰ ਪਤਾ ਅੱਜ ਮੇਰੀ ਮਾਂ ਵੀ ਅਜੇ ਉਸੇ ਘਰ 'ਚ ਹੀ ਰਹਿੰਦੀ ਹੈ ਪਿੰਡ 'ਚ।
ਠੀਕ ਹੈ ਨਾ? ਤੇ ਤੁਸੀਂ ਜਾਏ, ਸਤੌਜ ਪਿੰਡ ਹੈ, ਉਹ ਇੱਧਰ ਸ਼ਹਿਰ ਘੱਟ ਆਉਂਦੀ, ਸ਼ਹਿਰ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ, ਸ਼ਹਿਰਾਂ 'ਚ ਦਿਲ ਨਹੀਂ ਲੱਗਦਾ ਨਾ। ਕਈ ਬੰਦੇ ਤੁਹਾਡੇ ਚੋਂ ਸ਼ਹਿਰ ਰਹਿੰਦੇ ਹੋਣੇ, ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ, ਸ਼ਾਮ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਉਹ ਖੁੱਲੇ ਮਾਹੌਲ 'ਚ ਰਹਿਣ ਦੀ ਆਦਤ ਹੁੰਦੀ ਹੈ, ਪਿੰਡ ਸ਼ਹਿਰਾਂ 'ਚ ਮਿਲਦਾ ਨਹੀਂ ਉਹ। ਸੋ ਇਸ ਕਰਕੇ ਸਾਡੇ ਤੋਂ ਵੱਧ ਕੌਣ ਜਾਣਦਾ ਵੀ ਪੰਜਾਬ ਨੂੰ? ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਲਾਂਗੇ ਵੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ? ਨਾ ਮੇਰਾ ਕਿਸੇ ਰੇਤੇ ਵਾਲੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਡਰੱਗ ਵਾਲਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਹੈਗਾ, ਪਰ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਇਹ ਜ਼ਰੂਰ ਰਹੂਗਾ। ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ, ਨਾਲ ਦੀ ਨਾਲ ਵਿਰੋਧ, ਨਾਲ ਦੀ ਨਾਲ ਵਿਰੋਧ। ਇੱਕ ਦੋ ਇੱਕ ਦੋ ਚੀਜ਼ਾਂ ਤੇ ਫਸ ਗਏ ਸੀਗੇ, ਉਹ ਤੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਆ। ਬੀਬੀਐਮਬੀ ਬਾਰੇ ਕਹਿੰਦੇ ਠੀਕ ਹੈ ਜੀ। ਮੈਂ ਕਿਹਾ ਉੱਥੇ ਆਏ ਤਾਂ ਹੈ ਨਹੀਂ ਤੁਸੀਂ। ਮੈਨੂੰ ਫਿਰ ਤੁਸੀਂ ਹੈਗੇ ਸੀ ਉੱਥੇ, ਫਿਰ ਚਲੋ ਕੋਈ ਨਹੀਂ। ਮੈਂ ਕਿਹਾ ਮੈਂ ਹੈਗਾ ਉੱਥੇ, ਕੋਈ ਗੱਲ ਨਹੀਂ। ਉਹ ਉਦੋਂ ਉਦੋਂ ਕੋਈ ਪ੍ਰੋਬਲਮ ਨਹੀਂ। ਆ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਹਾਡੇ ਪਿੰਡਾਂ 'ਚ ਵੀ ਚੱਲ ਰਿਹਾ ਹੋਣਾ ਹੈ ਨਾ, ਇਹਦਾ ਵੀ ਵਿਰੋਧ ਕਰੀ ਜਾਂਦੇ ਆ। ਦੱਸੋ ਜੀ, ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ, ਉਹ ਬੰਦਾ ਆਪ ਚੱਕਣ ਗਿਆ ਸੀਗਾ, ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਸਮੱਗਰੀ, ਆਪ ਚੱਕਣ ਗਿਆ ਸੀ ਉਹਨੂੰ, ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ, ਗਰੀਬ ਬੰਦਾ ਸੀ ਉਹ ਤਾਂ, ਉਹ ਫਟ ਗਿਆ ਹੱਥ 'ਚ ਹੀ ਤੇ ਉਹਦੀ ਮੌਤ ਹੋ ਗਈ। ਮਜੀਠੀਆ ਕਹਿੰਦਾ ਦੇਖੋ ਜੀ ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ 'ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ, ਉਹ ਉਹ ਕਿਹਦਾ ਬੰਦਾ ਨਿਕਲਿਆ ਸੀਗਾ? ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਸੋ ਇਸ ਕਰਕੇ ਲੋਕ ਮੰਨਦੇ ਹੀ ਨਹੀਂ ਉਹਨਾਂ ਦੀ ਗੱਲ। ਉਹ ਕਹਿੰਦੇ ਛੱਡ ਯਾਰ, ਤੂੰ ਨਾ ਬੋਲ। ਕਿਸੇ ਅੱਛਾ ਕਿਸੇ ਹੋਰ ਬੰਦੇ ਤੋਂ ਕਹਾ ਦੋ, ਚਲ ਤੁਸੀਂ ਆਪ ਨਾ ਬੋਲੋ, ਪਰ ਪਾਰਟੀ 'ਚ ਬੰਦੇ ਹੀ ਹੈ ਨਹੀਂ ਹੁਣ। ਸੁੱਚਾ ਸਿੰਘ ਲੰਗਾਹ ਦੱਸ ਜਾਂਦਾ, ਕਹਿੰਦਾ ਇਨਕਲਾਬ ਲਿਆ ਦਿਆਂਗੇ। ਦੱਸੋ ਯਾਰ, ਉਹਦੀ ਵੀਡੀਓ ਹਜੇ ਤੱਕ ਪਈਆਂ, ਦੇਖਦੇ ਆ ਲੋਕ। ਕਹਿੰਦਾ ਏ ਆਈ ਨਾਲ ਬਣ ਬਣਾਈ ਹੋਈ ਹੈ, ਕਹਿੰਦਾ ਇਹ। ਲੈ ਦੱਸੋ, ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾਹ ਹੋਰੀਂ, ਦੱਸੋ ਉਹ ਮੇਨ ਮੇਨ ਪ੍ਰਚਾਰਕ ਨੇ। ਪਾਰਟੀ ਦੀ ਹਾਲਤ ਦੇਖ ਲਓ ਤੁਸੀਂ।
ਸੋ ਇਹਨਾਂ ਦਾ ਕੋਈ ਕਿਰਦਾਰ ਨਹੀਂ, ਕੁਛ ਨਹੀਂ। ਬੈਠੇ ਪੁਰਾਣੇ ਖੁੰਡ ਪੁਰਾਣੇ ਉੱਥੇ ਹੀ ਬੈਠੇ ਆ ਬਸ। ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ, ਇੱਕ ਮੌਕਾ ਹੋਰ। ਨਹੀਂ ਮਿਲਣੇ ਯਾਰ ਮੌਕੇ, ਕਿੰਨੇ ਕੁ ਦੇ ਦਈਏ, ਦਿੱਤੇ ਤਾਂ ਹੈਗੇ ਸੀ। ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕ ਆ ਵੀ ਮੇਰਾ ਦਾਦਾ ਮੰਤਰੀ ਸੀ, ਮੇਰਾ ਬਾਪੂ ਐਮਐਲਏ ਸੀ, ਬਣਨਾ ਹੀ ਬਣਨਾ ਬਈ, ਰੱਖਣਾ ਹੀ ਪੈਣਾ ਬਈ, ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਗਾਹਾਂ ਵਧਾਉਣਾ। ਅਸੀਂ ਕਦੋਂ ਸੀਗੇ ਇਸ ਲਾਈਨ 'ਚ ਜੀ? ਅਸੀਂ ਤਾਂ ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ ਸਾਰੇ। ਡਾਕਟਰ ਸਾਹਿਬ ਡਾਕਟਰ ਸੀਗੇ, ਕੋਹਲੀ ਸਾਹਿਬ ਆਪਦਾ ਕੰਮ ਕਰਦੇ ਸੀ, ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪਦੇ ਆਪਦੇ ਕੰਮਾਂ 'ਚ ਲੱਗੇ ਸੀ। ਅਸੀਂ ਕੀ ਕਿਲੋ ਲੈਣਾ ਸੀ ਇੱਧਰੋਂ ਵੀ ਨਾ ਗਾਹਾਂ ਕੋਈ ਐ ਇੱਛਾ ਰੱਖੀ ਹੈ ਵੀ ਕੁਰਸੀ। ਮੇਰੇ ਤਾਂ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਕਾਗਜ਼ ਭਰਦੇ ਆ, ਉਹਦੇ 'ਚ ਉਹ ਦੱਸਣਾ ਪੈਂਦਾ, ਐਫੀਡੇਵਿਟ ਦੇਣਾ ਪੈਂਦਾ ਜਾਇਦਾਦ ਦਾ। ਮੇਰੇ ਤਾਂ ਘਟਦੀ ਹੈ ਹਰੇਕ ਵਾਰ। ਬਾਰਾਂ 'ਚ ਲਹਿਰੇ ਤੋਂ ਲੜਿਆ, ਜਿੰਨੀ ਜਿੰਨੀ ਹੈਗੀ ਸੀ ਦੱਸਤੀ। ਚੌਦਾਂ 'ਚ ਫੇਰ ਲੜਿਆ ਸੰਗਰੂਰੋਂ, ਬਾਰਾਂ ਨਾਲੋਂ ਘਟ ਗਈ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਚੌਦਾਂ ਨਾਲੋਂ ਘਟ ਗਈ। ਉੱਨੀ 'ਚ ਫੇਰ ਲੜਿਆ, ਸਤਾਰਾਂ ਨਾਲੋਂ ਘਟ ਗਈ। ਬਾਈ 'ਚ ਫੇਰ ਲੜਿਆ, ਉੱਨੀ ਨਾਲੋਂ ਘਟ ਗਈ। ਫਿਰ ਕਾਹਦੇ ਵਾਸਤੇ? ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਆ ਜਾ ਯਾਰ, ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਟੋਬਿਆਂ ਤੇ ਫਿਰਦਾ ਰਹਿਣਾ, ਕਦੇ ਕਿਤੇ ਫਿਰਦਾ ਰਹਿਣਾ। ਮੈਂ ਕਿਹਾ ਯਾਰ ਹੁਣ ਜਿਹੜੇ ਕੰਮ 'ਚ ਪਾਤੇ ਰੱਬ ਨੇ ਪਾਤੇ, ਹੁਣ ਨਹੀਂ ਪਿੱਛੇ ਮੁੜਦੇ, ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ, ਹੁਣ ਤਾਂ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਕਹੀ ਜਾਣ। ਉੱਥੇ ਨਾਲੇ ਪੈਸੇ ਮਿਲਦੇ ਸੀ, ਨਾਲੇ ਏਸੀ ਹੋਟਲ ਆ। ਮੇਰੇ ਨਾਲ ਦੇ ਹੀ ਨੇ ਸਾਰੇ, ਪਟਿਆਲੇ ਤੋਂ ਨੇ ਅੱਧੇ ਤਾਂ, ਜਿਹੜੇ ਫਿਲਮਾਂ 'ਚ ਆਉਂਦੇ ਆ, ਬਿੰਨੂ ਹੋਰੀ, ਕਰਮਜੀਤ ਅਨਮੋਲ, ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ, ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ। ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆ ਜਾਓ ਯਾਰ ਕਰੀਏ ਕੁਛ। ਮੈਂ ਕਿਹਾ ਯਾਰ ਨਹੀਂ, ਹੁਣ ਨਹੀਂ, ਹੁਣ ਤਾਂ ਬਾਹਰ ਰੱਬ ਨੇ ਇੱਧਰ ਪਾਤਾ, ਪਰਮਾਤਮਾ ਹੀ ਸਮੱਤ ਬਖਸ਼ਦਾ, ਜਦੋਂ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਇਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ। ਫਿਰ ਕੋਰਟਾਂ 'ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ। ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ। ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ 'ਚ ਇਹ ਹੁੰਦੇ ਨੇ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ ਸੱਤਰ ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ।
ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸਿਓਂ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲ੍ਹਾ ਜਿਹੜਾ ਉਹ ਬੁਝਦਾ ਹੋਵੇ। ਅਸੀਂ ਚੁੱਲ੍ਹੇ ਬੁਝਾਉਣ ਨਹੀਂ ਆਏ, ਅਸੀਂ ਚੁੱਲ੍ਹੇ ਬਾਲਣ ਆਏ ਹਾਂ। ਅਸੀਂ ਖੈਰ ਮੰਗਣ ਵਾਲੇ ਲੋਕ ਹਾਂ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਟਾਈਮ ਚੱਲ ਘਰੇ ਵੀ ਚੱਲਦੀ ਹੈ, ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨ ਵਾਲੇ ਬੰਦੇ ਹਾਂ, ਦਸਾਂ ਨੌਂ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਹਾਂ। ਸੋ ਇਹਨਾਂ ਨੂੰ ਜਿਹੜੇ ਕਮਾਏ ਨੇ ਕਿੱਧਰ ਲੈ ਜਾਣਗੇ? ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ, ਕਿੱਥੇ ਲੈ ਜਾਣਗੇ? ਇੱਥੇ ਹੀ ਨਿਕਲਣੇ ਆ, ਦੇਖਿਓ ਤੁਸੀਂ, ਇੱਥੇ ਹੀ ਨਿਕਲਣਗੇ। ਆਪਾਂ ਕਹਿੰਦੇ ਹਾਂ ਕਿ ਸਵਰਗ ਨਰਕ ਇੱਥੇ ਹੁੰਦੇ ਨੇ, ਕਿਸੇ ਨਾ ਕਿਸੇ ਰੂਪ 'ਚ ਰੱਬ ਫਿਰ ਕਰ ਦਿੰਦਾ, ਕੋਈ ਨਾ ਕੋਈ ਸਜ਼ਾ ਦੇ ਦਿੰਦਾ, ਕਿਉਂਕਿ ਕਿਸੇ ਦਾ ਕਿਸੇ ਦਾ ਹੱਕ ਹੀ ਮਾਰਿਆ ਹੋਊਗਾ। ਦੇਖੋ, ਦੋ ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ, ਗਰੀਬ ਦਾ ਹੱਕ ਮਾਰਿਆ ਹੋਊ, ਉਹਨੇ ਉਹਨੇ ਬਦਦੁਆ ਦਿੱਤੀ ਹੋਣੀ, ਬਦਦੁਆ ਫਿਰ ਜਾਂਦੀ ਹੈ ਸਿੱਧੀ। ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਂ ਇੱਕੋ ਹੀ ਰਸਤਾ ਹੈ, ਸਿੱਧਾ ਬਾਈਪਾਸ ਨਹੀਂ ਹੈਗਾ ਉਹ 'ਚ ਕੋਈ, ਸਿੱਧੀ ਜਾਂਦੀ ਹੈ, ਫਿਰ ਲੱਗਦੀ ਹੈ ਉਹ ਕਦੇ। ਤੇ ਹੁਣ ਹਾ ਹੀ ਲੱਗੀ ਹੋਈ ਹੈ। ਪੱਤਰਕਾਰ ਮੈਨੂੰ ਕਹਿੰਦੇ sukhbir badal ਦੀ ਲੱਤ ਤੇ ਪਲਸਤਰ ਲੱਗਿਆ। ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਾਹਿਬ ਜਾ ਕੇ ਰੱਬ ਦੇ ਘਰੇ ਜਿਹਦੀਆਂ ਲੱਤਾਂ ਟੁੱਟ ਜਾਣ, ਉਹਦੇ ਬਾਰੇ ਮੈਂ ਕੀ ਬੋਲੂੰਗਾ ਬਈ? ਹੁਣ ਮੈਂ ਕੀ ਕਹਿੰਦਾ, ਰੱਬ ਹੀ ਸਜ਼ਾ ਦੇਈ ਜਾਂਦਾ ਆਪ ਹੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਦੇਖੋ ਕਿਵੇਂ ਅਕਾਲ ਤਖਤ ਸਾਹਿਬ ਨਾਲ ਖੇਡ ਰਹੇ ਨੇ, ਮਤਲਬ ਧਰਮ ਨੂੰ ਐਂ ਸਮਝ ਰੱਖਿਆ। ਠੀਕ ਹੈ, ਹੁਣ ਵਿਰਸਾ ਸਿੰਘ ਵਲਟੋਹਾ ਨੂੰ ਵੀ ਕਰਾਉਣਗੇ ਬਹਾਲ, ਦੇਤੀ ਉਹਨੇ ਕੱਲ੍ਹ ਅਰਜੀ ਨਾ, ਉਹਨੂੰ ਬਹਾਲ ਕਰਨਗੇ, ਵਾਪਸ ਲੈਣਗੇ। ਬਹੁਤ ਨਾਮਵਰ ਲੀਡਰ ਉਹਨਾਂ ਦਾ, ਬੇਦਾਗ ਲੀਡਰ ਉਹਨਾਂ ਦਾ। ਹੋਰ ਦੇਖ ਲਿਓ, ਆ ਜਿਹੜਾ ਫਖਰੇ ਕੌਮ ਦਾ ਜਿਹੜਾ ਵਾਪਸ ਲਿਆ, ਉਹ ਵੀ ਉਹ ਵੀ ਵਾਪਸ ਕਰਾਉਣਗੇ, ਬਾਦਲ ਸਾਹਿਬ ਨੂੰ ਬਹਾਲ ਕਰਤਾ ਜੀ ਉਹ ਵੀ, ਮਤਲਬ ਸਾਰੇ ਕਰਾਉਣਗੇ ਹੱਕ 'ਚ। ਜਥੇਦਾਰ ਬਦਲਤੇ ਨਾ ਦੋਨੋਂ ਜਥੇਦਾਰਾਂ ਤਾਂ ਮੁਲਾਜ਼ਮ ਕਹਿੰਦੇ ਨੇ ਆਪਦੇ ਇਹ। ਆਪਾਂ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕਦੇ ਹਾਂ ਵੀ ਚਲੋ ਦਰਸ਼ਨ ਹੋ ਗਏ, ਇਹਨਾਂ ਦਾ ਕਾਹਦੇ ਦਰਸ਼ਨ ਨੇ? ਇਹਨਾਂ ਦਾ ਬਿਜ਼ਨਸ ਹੈ, ਧੰਦਾ ਹੈ। ਸੋ ਇਸ ਕਰਕੇ ਇਹਨਾਂ ਨੇ ਧਰਮ ਨੂੰ ਹਮੇਸ਼ਾ ਵਰਤਿਆ। ਜਿਵੇਂ ਛਿਪਕਲੀ ਨਹੀਂ ਹੁੰਦੀ, ਕੋੜਕਿੱਲੀ ਵੀ ਕਹਿੰਦੇ ਨੇ ਆਪਾਂ, ਉਹ ਸਾਰੀ ਰਾਤ ਕੀੜੇ ਮਕੌੜੇ ਮੱਛਰ ਮੁੱਛਰ ਖਾ ਕੇ ਦਿਨ ਚੜ੍ਹਦੇ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਉੱਲੇ ਲੁਕ ਜਾਂਦੀ ਹੈ। ਆਪਾਂ ਮੱਥਾ ਟੇਕੀ ਜਾਂਦੇ ਰਹਿੰਦੇ ਹਾਂ, ਪਿੱਛੇ ਉਹ ਹੁੰਦੀ ਹੈ। ਇਹ ਬਾਦਲ ਖੋਰੀ ਇਹ ਉਹਨਾਂ ਟੱਬਰ ਇਹ ਐਂ ਲੁਕਦੇ ਰਹੇ ਗੁਰੂ ਧਰਮ ਦੇ ਧਰਮ ਦੇ ਮਗਰਲੇ ਪਾਸੇ ਲੁਕ ਜਾਂਦੇ ਐ।
ਜਦੋਂ ਹੀ ਇਹਨਾਂ ਦੀ ਸਰਕਾਰ ਨਹੀਂ ਹੁੰਦੀ, ਉਹਦੀ ਪੰਥ ਨੂੰ ਖਤਰਾ। ਜਿੱਦੇ ਸਰਕਾਰ ਆ ਗਈ, ਉਹਦੇ ਸੁਮੇਧ ਸੈਣੀ ਡੀਜੀਪੀ, ਉਦੋਂ ਜਿੰਨੇ ਜਿਨ੍ਹਾਂ ਨੇ ਮਤਲਬ ਕੋਈ ਐਸੇ ਕੰਮ ਕੀਤੇ ਨੇ, ਉਹ ਸਾਰੇ ਹੀ ਅਫਸਰ, ਉਦੋਂ ਸਾਰਾ ਕੁਝ ਠੀਕ। ਸੋ ਇਹ ਇਹ ਚੀਜ਼ਾਂ ਨੇ ਆਪਾਂ ਨੂੰ ਨਾ ਆਹ ਡਿਵੈਲਪਮੈਂਟ ਦੇ ਕੰਮਾਂ ਤੋਂ ਰੋਕ ਹੀ ਦਿੱਤਾ। ਆਪਾਂ ਇੱਧਰਲੇ ਪਾਸੇ ਹੋ ਜਾਂਦੇ ਹਾਂ, ਡਿਵੈਲਪਮੈਂਟ ਦੇ ਕੰਮਾਂ 'ਚ ਰੋਕਤਾ। ਅਸੀਂ ਸਿਰਫ ਡਿਵੈਲਪਮੈਂਟ ਦੇ ਕੰਮ ਸੋਚਦੇ ਹਾਂ ਜੀ। ਕਦੇ ਮੈਂ ਤੁਹਾਨੂੰ ਧਰਮ ਦੀ ਗੱਲ ਕਰਦਾ ਵੀ ਵੋਟਾਂ ਮੰਗਣ ਵਾਸਤੇ ਕਦੇ ਧਰਮ ਦੀ ਵਰਤੋਂ ਕੀਤੀ ਹੋਵੇ? ਨਾ, ਤੁਹਾਡੀ ਮਰਜ਼ੀ ਹੈ, ਧਰਮ ਤੁਹਾਡਾ ਨਿੱਜੀ ਹੈ। ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਹੈਗਾ ਕਿ ਮੈਂ ਕਹਾਂ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਭਾਈ ਮੈਨੂੰ ਟਾਹਲੀ ਪੂਜ ਕੇ ਮਿਲਦੀ ਹੋਊਗੀ। ਹਾਂ, ਪਰ ਵੋਟਾਂ ਵੇਲੇ ਨਿੰਮ ਦੇ ਨਾਂ ਤੇ ਜਾਂ ਟਾਹਲੀ ਦੇ ਕਹਿਣ ਤੇ ਵੋਟਾਂ ਨਾ ਪਾਓ। ਉਦੋਂ ਤੁਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਚੁਣੋ, ਜਿਹਦੇ ਨਾਲ ਮਰਜ਼ੀ ਹੋ ਜਾਓ, ਪਰ ਜਦੋਂ ਡਿਵੈਲਪਮੈਂਟ ਕਰਾਉਣੀ ਹੈ ਪਿੰਡਾਂ ਦੀ, ਉਦੋਂ ਪਿੰਡ ਦੇ। ਤਾਂ ਹੀ ਤਾਂ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਐਤਕੀ ਸਰਪੰਚਾਂ ਨੂੰ, ਵੀ ਸਾਨੂੰ ਸਰਪੰਚ ਜਿਹੜੇ ਨੇ ਉਹ ਪਿੰਡਾਂ ਦੇ ਚਾਹੀਦੇ ਆ, ਨਾ ਕਿ ਪਾਰਟੀਆਂ ਦੇ। ਸਰਪੰਚ ਸਾਹਿਬਾਨ ਆਏ ਨੇ, ਤੁਹਾਡਾ ਕਈ ਪਾਰਟੀਆਂ ਨਾਲ ਸੰਬੰਧ ਹੋਊਗਾ, ਕੋਈ ਪ੍ਰੋਬਲਮ ਨਹੀਂ, ਡੈਮੋਕ੍ਰੈਟਿਕ ਰਾਈਟ ਹੈ। ਪਰ ਜਦੋਂ ਪਿੰਡ ਦੇ ਵਿਕਾਸ ਦੀ ਗੱਲ ਹੈ, ਉਦੋਂ ਸਾਰੇ ਇਕੱਠੇ ਹੋ ਜਾਇਆ ਕਰੋ। ਵੋਟਾਂ ਵੇਲੇ ਪੰਦਰਾਂ ਵੀਹ ਦਿਨ ਦਾ ਹੀ ਰੌਲਾ ਹੁੰਦਾ, ਜ਼ਿਆਦਾ ਕਿੰਨਾ ਕੁ ਹੁੰਦਾ, ਤੇ ਉਦੋਂ ਜਦੋਂ ਮਰਜ਼ੀ ਹੋ ਜਾਓ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਆਪਣਾ ਹੱਕ ਹੈ। ਪਰ ਪਿੰਡ ਵਾਸਤੇ ਨਾ ਇਹ ਹੋਵੇ ਕਿ ਪੰਜ ਸਾਲ ਧੜਾ ਹੀ ਬਣਿਆ ਰਿਹਾ। ਟੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਏ ਹੁਣ ਪਿੰਡ 'ਚ। ਆਹ ਅਕਾਲੀਆਂ ਦਾ ਟੂਰਨਾਮੈਂਟ ਹੈ ਜੀ, ਵੀਹ ਦਿਨਾਂ ਬਾਅਦ ਉਸੇ ਪਿੰਡ 'ਚ ਕਾਂਗਰਸੀਆਂ ਦਾ ਟੂਰਨਾਮੈਂਟ ਆ ਗਿਆ ਜੀ। ਪਿੰਡਾਂ ਦੇ ਟੂਰਨਾਮੈਂਟ ਵੀ ਪਾਰਟੀਆਂ ਦੇ ਹੋ ਗਏ। ਹੋਰ ਤਾਂ ਹੋਰ, ਮੈਂ ਇੱਕ ਪਹਿਲਾਂ ਪ੍ਰੋਗਰਾਮ ਤੇ ਗਿਆ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ, ਕਿਤੇ ਪ੍ਰੋਗਰਾਮ ਤੇ ਗਏ ਕਿਤੇ ਸ਼ਹਿਰ 'ਚ ਦੁਸਹਿਰੇ ਦੇ ਪ੍ਰੋਗਰਾਮ ਤੇ, ਰਾਵਣ ਜਿਹਾ ਦੇਖਿਆ ਸੀ, ਮੇਘਨਾਥ ਕੁੰਭਕਰਨ ਕਿਹਾ ਇੱਥੇ ਹੀ ਹੋਣਾ। ਅਸੀਂ ਕਿਹਾ ਜੀ ਪਹੁੰਚ ਗਏ। ਕਹਿੰਦੇ ਕਿੱਥੇ? ਅਸੀਂ ਕਿਹਾ ਸਟੇਜ ਦੇ ਮਗਲੇ ਪਾਸੇ। ਕਹਿੰਦੇ ਜੀ ਸਟੇਜ ਦੇ ਮਗਲੇ ਪਾਸੇ ਕੋਈ ਗੱਡੀ ਨਹੀਂ, ਅਸੀਂ ਸਟੇਜ ਦੇ ਮਗਲੇ ਪਾਸੇ ਖੜੇ ਹਾਂ। ਕਹਿੰਦੇ ਕਿੱਥੇ ਜੇ ਖੜੇ ਹੋ? ਅਸੀਂ ਕਿਹਾ ਜੀ ਰਾਵਣ ਮੇਘਨਾਥ ਕੁੰਭਕਰਨ ਦੇ ਜਿਹੜੇ ਬੁੱਤ ਲੱਗੇ ਨੇ। ਓਹੋ, ਤੁਸੀਂ ਕਿਤੇ ਅਕਾਲੀਆਂ ਵਾਲੇ ਰਾਵਣ ਕੋਲ ਤਾਂ ਨਹੀਂ ਪਹੁੰਚ ਗਏ, ਆਪਣਾ ਦੂਜਾ ਜੀ ਕਾਂਗਰਸੀਆਂ ਦਾ। ਮੈਂ ਆਖਿਆ ਰਾਵਣ ਨੇ ਨਹੀਂ ਜ਼ਿੰਦਗੀ ਸੋਚਿਆ ਹੋਊਗਾ ਮੈਂ ਵੀ ਕਾਂਗਰਸੀ ਜਾਂ ਅਕਾਲੀ ਹੋ ਸਕਦਾ ਯਾਰ। ਦੁਸਹਿਰੇ ਅੱਡ ਅੱਡ ਨੇ ਜੀ ਸਾਡੇ, ਦੱਸੋ। ਹੈਂ। ਇੱਥੇ ਆਏ ਪ੍ਰੋਗਰਾਮ ਤੇ ਮੈਨੂੰ ਯਾਦ ਹੈ ਚਨਾਰਥਲ, ਦੁਸਹਿਰੇ ਤੋਂ ਬਾਅਦ ਦੀਵਾਲੀ ਵੀ ਲੰਘ ਗਈ ਵੀਹ ਦਿਨਾਂ ਬਾਅਦ। ਦੀਵਾਲੀ ਤੋਂ ਬਾਅਦ ਪ੍ਰੋਗਰਾਮ ਮੈਂ ਗਿਆ ਤੇ ਰਾਵਣ ਮੇਘਨਾਥ ਤੇ ਕੁੰਭਕਰਨ ਤੇ ਲਾਈ ਬੈਠੇ। ਮੈਂ ਕਿਹਾ ਯਾਰ ਦੀਵਾਲੀ ਲੰਘ ਗਈ, ਤੁਸੀਂ ਦੁਸਹਿਰੇ ਦਾ ਹੋਣ ਕਰਾ ਰਹੇ ਹੋ। ਕਹਿੰਦੇ ਦੁਸਹਿਰਾ ਤਾਂ ਅਸੀਂ ਉਸੇ ਦਿਨ ਹੀ ਮਨਾਉਂਦੇ ਹੁੰਦੇ ਹਾਂ, ਪਰ ਵਿਰੋਧੀ ਪਾਰਟੀ ਵਾਲੇ ਨਾ ਇੱਕ ਦਿਨ ਪਹਿਲਾਂ ਹੀ ਸਾਡੇ ਵਾਲੇ ਰਾਵਣ ਨੂੰ ਅੱਗ ਲਾ ਗਏ। ਕਹਿੰਦੇ ਅਸੀਂ ਕਿਹਾ ਫਿਰ ਐਂ ਕਰਾਂਗੇ ਹੁਣ ਫਿਰ ਭਾਵੇਂ ਵੀਹ ਦਿਨ ਲੇਟ ਹੀ ਹੋ ਜੇ ਕੰਮ, ਮਤਲਬ ਵੱਡਾ ਰਾਵਣ ਬਣਾ ਕੇ ਫੂਕਾਂਗੇ। ਮੈਂ ਕਿਹਾ ਪਹਿਲੀ ਵਾਰ ਦੇਖਿਆ ਵੀ ਰਾਵਣ ਨੂੰ ਸਟੇ ਮਿਲ ਗਈ ਯਾਰ।
ਵੀਹ ਪੱਚੀ ਦਿਨ ਦੀ ਸਟੇ ਮਿਲ ਗਈ, ਦੱਸੋ ਹੈਂ। ਸੋ ਇਸ ਤਰ੍ਹਾਂ ਦੇ ਆਪਣੇ ਧੜੇਬੰਦੀਆਂ ਇਹਨਾਂ ਨੇ ਬਣਾਈਆਂ, ਵਿਰੋਧੀ ਧਿਰਾਂ ਪਿੰਡਾਂ 'ਚ ਧੜੇਬੰਦੀਆਂ ਖੜੀਆਂ ਕਰਕੇ ਪਿੰਡਾਂ ਦਾ ਇਹਨਾਂ ਨੇ ਨਾ ਉਜਾੜਾ ਕਰਕੇ ਰੱਖਤਾ ਜੀ। ਸੋ ਪਿੰਡਾਂ ਨੂੰ ਬਚਾਉਣਾ ਹੈ, ਪਿੰਡਾਂ ਨੂੰ ਇੱਕ ਕਰਨਾ, ਖੇੜੇ ਨਗਰ ਵਸਦੇ ਰਹਿਣ। ਇਹਦੇ ਬਾਰੇ ਜੇ ਕੋਈ ਸੁਝਾਅ ਤੁਹਾਡੇ ਕੋਲੇ ਹੋਵੇ ਤਾਂ ਮੈਨੂੰ ਚੰਗਾ ਲੱਗੂਗਾ। ਜੇ ਲਿਖ ਕੇ ਦੇਣਾ ਲਿਖ ਕੇ ਦੇ ਦਿਓ, ਜੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕਰਨੀ ਹੈ ਜਾਂ ਬਾਅਦ ਚ ਕਰਨੀ ਹੈ ਗੱਲ ਬਾਅਦ ਚ ਕਰ ਲਿਓ। ਤਾਂ ਅਸੀਂ ਕੋਈ ਇੱਦਾਂ ਦਾ ਫੈਸਲਾ ਬਿਲਕੁਲ ਨਹੀਂ ਲਵਾਂਗੇ ਜਿਹਦੇ 'ਚ ਤੁਹਾਡੀ ਰਾਏ ਨਾ ਹੋਵੇ, ਪਬਲਿਕ ਦੀ ਰਾਏ ਤੋਂ ਬਿਨਾਂ। ਈਵਨ ਅਸੀਂ ਉਸ ਬਿੱਲ ਦਾ ਵਿਰੋਧ ਕੀਤਾ ਸੀ ਉੱਥੇ, ਬਿੱਲ ਵਾਪਸ ਤਾਂ ਹੋ ਗਿਆ ਸੀਗਾ, ਇੱਕ ਵਾਰੀ ਤਾਂ ਵਾਪਸ ਕਰਾ ਲਿਆ ਸੀ, ਜਿਹਦੇ ਵਿੱਚ ਐਕਵਾਇਰ, ਜਦੋਂ ਐਕਵਾਇਰ ਕਰਦੇ ਆ ਨਾ, ਐਕਵਾਇਰ ਦੇ ਵਿੱਚ ਵੀ ਇਹ ਕਲੌਜ਼ ਹੈ ਕਿ ਜਿੰਨੇ ਚਿਰ ਅੱਸੀ ਪਰਸੈਂਟ ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੁੰਦੇ ਤਾਂ ਐਕਵਾਇਰ ਨਹੀਂ ਕਰ ਸਕਦੇ। ਚਾਰ ਗੁਣਾ ਕਲੈਕਟਰ ਰੇਟ ਤੋਂ ਵੱਧ ਉਹਨਾਂ ਨੂੰ ਪੈਸੇ ਮਿਲਣਗੇ। ਫਿਰ ਉੱਥੇ ਇੱਕ ਸਰਵੇ ਹੋਊਗਾ ਆਲੇ ਦੁਆਲੇ ਦੇ ਪਿੰਡਾਂ ਦਾ ਕਿ ਉਹਨਾਂ ਦੇ ਸਿਹਤ ਦਾ ਸਰਵੇ, ਤੇ ਦੋ ਸਾਲਾਂ ਬਾਅਦ ਉਸ ਫੈਕਟਰੀ ਲੱਗਣ ਤੋਂ ਬਾਅਦ ਫੇਰ ਹੋਊਗਾ। ਜੇ ਕੋਈ ਸਾਹ ਦਮੇ ਦੇ ਜਾਂ ਕੋਈ ਹੋਰ ਬਿਮਾਰੀਆਂ ਦੇ ਪੇਸ਼ੈਂਟ ਵੱਧ ਗਏ ਤਾਂ ਉਹ ਸਾਰਾ ਕੰਪਨਸੇਸ਼ਨ ਉਹਨੂੰ ਦੇਣਾ ਪਊਗਾ। ਇਹ ਤਾਂ ਬੀਜੇਪੀ ਵਾਲੇ ਤਾਂ ਸਾਰੇ ਹੀ ਕੱਟਣ ਲੱਗੇ ਸੀਗੇ, ਅਸੀਂ ਰੌਲਾ ਪਾ ਕੇ ਬਚਾਇਆ ਜੀ ਉਦੋਂ ਉੱਥੇ ਪਾਰਲੀਮੈਂਟ 'ਚ। ਐਕੁਜੀਸ਼ਨ ਦਾ ਬਿੱਲ ਹੈ, ਕਈ ਪੜ੍ਹੇ ਲਿਖੇ ਬੈਠੇ ਆ ਉਹਨਾਂ ਨੂੰ ਪਤਾ ਹੋਣਾ। ਬਾਅਦ 'ਚ ਕਮੇਟੀ ਨੂੰ ਰਿਕਮੈਂਡ ਕਰਤਾ ਸੀ ਤੇ ਉਹ ਬੜੀ ਮੁਸ਼ਕਲ ਨਾਲ ਰੋਕਿਆ ਸੀ। ਸੋ ਅਸੀਂ ਤਾਂ ਉਹ ਹੱਕ 'ਚ ਵੋਟਾਂ ਪਾਈਆਂ ਜਨਾਬ। ਅਸੀਂ ਕਿਉਂ ਚਾਹਾਂਗੇ ਕਿ ਸਾਡੀ ਜਿਹੜੀ ਝੋਟੇ ਦੇ ਸਿਰ ਵਰਗੀ ਜ਼ਮੀਨ ਜਿਹੜੀ ਹੈ ਉਹ ਕਿਸੇ ਐਵੇਂ ਲੈਂਡ ਮਾਫੀਏ ਦੇ ਜਾਂ ਕਿਸੇ ਹੋਰ ਦੇ ਵੱਸ ਪੈ ਜੇ, ਜਾਂ ਇਹੋ ਜਿਹੀ ਕੋਈ ਫਾਈਲ ਜਿਹੜੀ ਜਿਹਦਾ ਤੁਹਾਨੂੰ ਪਤਾ ਨਾ ਹੋਵੇ ਤੇ ਬਾਅਦ 'ਚ ਪਤਾ ਲੱਗੇ ਉਹੀ ਜ਼ਮੀਨ ਤੁਹਾਡੇ ਵਾਲੀ। ਜਿਵੇਂ ਉਹ ਹੁੰਦਾ ਡਿਸਕਵਰੀ ਚੈਨਲ ਤੇ ਨਹੀਂ ਦੇਖਦੇ, ਸ਼ੇਰ ਚਾਰ ਪੰਜ ਸ਼ੇਰਾਂ ਨਾਲ ਪਲੈਨਿੰਗ ਕਰਕੇ ਇੱਧਰ ਦੀ ਹੋ ਕੇ ਉੱਧਰ ਦੀ ਹੋ ਕੇ ਮਾਰ ਲੈਂਦੇ ਆ ਇੱਕ ਸ਼ਿਕਾਰ। ਹਜੇ ਦੋ ਦੋ ਬੁਰਕੀਆਂ ਹੀ ਲਾਈਆਂ ਹੁੰਦੀਆਂ ਨੇ, ਉਹ ਲੱਕੜ ਬੱਗੇ ਜਿਹੇ ਆ ਜਾਂਦੇ ਆ ਊਂ ਊਂ ਜੇ ਕਰਕੇ ਨਾ। ਉਹ ਆਉਂਦੇ ਪੰਜਾਹ ਸੱਠ ਹੈ, ਉਹ ਬਸ ਦੋ ਚਾਰ ਮਿੰਟਾਂ ਬਾਅਦ ਸ਼ੇਰਾਂ ਨੂੰ ਭਜਾ ਦਿੰਦੇ ਆ। ਜਿਹੜਾ ਉਹਨਾਂ ਨੇ ਮਾਰਿਆ ਹੁੰਦਾ ਉਹਨੂੰ ਖਾਣ ਲੱਗ ਜਾਂਦੇ ਆ। ਸ਼ੇਰਾਂ ਦੇ ਮੂੰਹ ਤੇ ਲਹੂ ਜਿਹਾ ਲੱਗਿਆ ਹੁੰਦਾ, ਐਂ ਪਰਾਂ ਬੈਠੇ ਦੇਖੀ ਜਾਂਦੇ ਹੁੰਦੇ ਨੇ, ਯਾਰ ਮੈਂ ਮਾਰਿਆ ਸੀ ਇਹ ਜਿਹੜਾ ਖਾਈ ਜਾਂਦੇ ਨੇ। ਉਹ ਉਹ ਹਾਲ ਤਾਂ ਸਾਡੀ ਕਰ ਦਿੰਦੇ ਆ ਇਹ ਵੀ ਸਾਡੀ ਜ਼ਮੀਨ ਹੁੰਦੀ ਸੀ ਜਿਹੜੀ ਹੁਣ ਇੰਨੇ ਕਰੋੜ ਰੁਪਈਆ ਗੱਜ ਆ ਰਹੀ ਹੈ, ਇੰਨੇ ਲੱਖ ਰੁਪਈਆ ਗੱਜ ਆ ਰਹੀ ਹੈ, ਐਂ ਪਛਤਾਈ ਜਾਂਦੇ ਆ ਜੀ। ਸੋ ਅਸੀਂ ਸ਼ੇਰਾਂ ਨੂੰ ਸ਼ੇਰ ਹੀ ਰੱਖਣੇ ਚਾਹੁੰਦੇ ਹਾਂ, ਅਸੀਂ ਇਹਨਾਂ ਵਾਂਗੂ ਲੱਕੜ ਬੱਗੇ ਨਹੀਂ ਬਣਨਾ ਚਾਹੁੰਦੇ ਕਿ ਜਿਹੜੇ ਮਾਰੇ ਹੋਏ ਸ਼ਿਕਾਰਾਂ ਨੂੰ ਖਾਣ।